ਵੇਖੋ, ਅੱਜ ਕਈ ਦਿਨ ਹੋ ਗਏ, ਪਾਣੀ ਥੱਲੇ ਜਾ ਚੁੱਕਿਆ, ਕਿਸਾਨਾਂ ਦਾ ਬਹੁਤ ਭਾਰੀ ਨੁਕਸਾਨ ਹੋਇਆ। ਮੇਰੀ ਅਪੀਲ ਹੋਏਗੀ ਚੀਫ ਮਿਨਿਸਟਰ ਸਾਹਿਬ ਨੂੰ ਕਿ ਅੱਜ ਜਦੋਂ ਇਹ ਐਂਡ ਹੋਣੀ ਹੈ, ਡਿਸਕਸ਼ਨ ਐਂਡ ਹੋਣੀ ਹੈ, ਤੁਸੀਂ ਆਪਣਾ ਰੈਜ਼ੋਲੂਸ਼ਨ ਜਿਹੜਾ ਉਹਨੂੰ ਪੇਸ਼ ਕਰਨਾ, ਉਹਦੇ ਵਿੱਚ ਮੈਂ ਚਾਹਾਂਗਾ ਉਸ ਤੋਂ ਪਹਿਲੇ ਚੀਫ ਮਿਨਿਸਟਰ ਸਾਹਿਬ ਸਾਰਿਆਂ ਨੂੰ ਪਹਿਲੇ ਤੇ ਕਦੋਂ ਤੱਕ, ਕਿਹੜੀ ਡੇਟ ਤੱਕ ਵੀਹ ਵੀਹ ਹਜ਼ਾਰ ਰੁਪਈਆ ਘੱਲਣਗੇ ਉਹਦਾ ਐਲਾਨ, ਤੀਹ ਹਜ਼ਾਰ ਰੁਪਈਆ ਕਿੰਨੇ ਦਿਨ ਹੋਰ ਗਿਰਦਾਵਰੀ ਦੇ ਲਾਣਗੇ। ਨੰਬਰ ਦੋ, ਜਿੰਨਾ ਸਾਡੇ ਜਾਨਵਰਾਂ ਦਾ ਨੁਕਸਾਨ ਹੋਇਆ, ਗਾਵਾਂ ਦਾ, ਮੱਝਾਂ ਦਾ, ਘੋੜਿਆਂ ਦਾ, ਬੱਕਰਿਆਂ ਦਾ, ਬੱਕਰੀਆਂ ਦਾ, ਬਾਕੀ ਵੀ ਪੋਲਟਰੀ ਦਾ ਬੜਾ ਨੁਕਸਾਨ ਹੋਇਆ, ਕਾਈਂਡਲੀ ਉਹਦਾ ਵੀ ਸਾਨੂੰ ਕਿਰਪਾ ਕਰਕੇ ਦੱਸਿਆ ਜਾਏ ਕਦੋਂ ਤੱਕ ਕੀਤਾ ਜਾਏ। ਇੱਕ ਵੱਡੀ ਮੰਗ ਹੈ ਸਮੁੱਚੇ ਕਿਸਾਨੀ ਤੇ as a leader of the opposition ਸਾਡੀ ਪਾਰਟੀ ਦੀ ਮੇਨ ਡਿਮਾਂਡ ਇਹ ਹੈ ਕਿ ਜਿਹਦਾ ਜਿੰਨਾ ਨੁਕਸਾਨ ਹੋਇਆ, ਕਿਸੇ ਨੇ ਅੱਠ ਕਿੱਲੇ ਬੀਜਿਆ, ਛੇ ਕਿੱਲੇ ਬੀਜਿਆ, ਦਸ ਕਿੱਲੇ ਬੀਜਿਆ, ਬਾਰਾਂ ਕਿੱਲੇ ਬੀਜਿਆ, ਗਰਦਾਵਰੀ 'ਚ ਪੂਰੀ ਕੰਪਨਸੇਸ਼ਨ ਕਿਸਾਨ ਨੂੰ ਹੋਣੀ ਚਾਹੀਦੀ। ਇਹ ਨਹੀਂ ਹੈ ਕਿ ਨਿਰਾ ਅਜੇ ਤੱਕ ਪਿਛਲੀ ਵਾਰ ਇਹਨਾਂ ਨਿਰਾ ਪੰਜ ਏਕੜ ਤੱਕ ਦੇ ਤੋ ਇਹਦੇ ਤੇ ਲਿਮਿਟ ਨਹੀਂ ਰਹਿਣੀ ਚਾਹੀਦੀ। ਪੰਜ ਲੱਖ ਏਕੜ ਦਾ ਮਤਲਬ ਹੈ ਕਿ ਪੰਜ ਲੱਖ ਏਕੜ ਦੇ ਲੋਕਾਂ, ਜਿਹੜੇ ਕਿਸਾਨਾਂ ਨੇ ਝੋਨਾ ਬੀਜਿਆ ਜਾਂ ਕਮਾਦ ਬੀਜਿਆ ਜਾਂ ਕੋਈ ਵੀ ਫਸਲ ਬੀਜੀ, ਪੂਰਾ ਕੰਪਨਸੇਟ ਕਰ। ਨੰਬਰ ਦੋ। ਨੰਬਰ ਤਿੰਨ, ਇਹਦੇ ਚ ਬੜਾ ਇੰਪੋਰਟੈਂਟ ਹੈ ਕਿ ਜਿਹੜੇ ਗਰੀਬ ਲੋਕਾਂ ਨੇ ਠੇਕੇ ਤੇ ਪੈਲੀਆਂ ਲਈਆਂ, ਉਹ ਅੱਗੇ ਠੇਕੇ ਤੇ ਪੈਲੀਆਂ ਲੈ ਕੇ ਮੇਨ ਓਨਰ ਨੂੰ, ਮੇਨ ਮਾਲਕ ਨੂੰ ਆਪਣਾ ਠੇਕਾ ਦੇ ਚੁੱਕੇ ਨੇ, ਇਹ ਨੁਕਸਾਨ ਉਹਨਾਂ ਦਾ। ਇਹ ਕੰਪਨਸੇਸ਼ਨ ਜ਼ਮੀਨ ਤੇ ਠੇਕਾ ਲੈ ਕੇ ਵਾਹਣ ਵਾਲੇ ਲੋਕਾਂ ਨੂੰ ਸਿੱਧੇ ਤੌਰ ਜਾਣਾ ਚਾਹੀਦਾ, ਉਹ ਜ਼ਮੀਨ ਮਾਲਕ ਨੂੰ ਨਹੀਂ ਜਾਣਾ ਚਾਹੀਦਾ, ਉਹ ਜਿਨ੍ਹਾਂ ਨੇ ਠੇਕੇ ਤੇ ਪੈਲੀਆਂ ਲਈਆਂ ਉਹਨਾਂ ਨੂੰ ਜਾਣਾ ਚਾਹੀਦਾ। ਤੋ ਇਹ ਤਿੰਨ ਚੀਜ਼ਾਂ ਦੀ ਅਸੀਂ ਮੰਗ ਕਰਾਂਗੇ। ਹੋਰ ਬਹੁਤ ਸਾਰੀਆਂ ਇੱਥੇ ਗੱਲਾਂ ਕਰਨ ਵਾਲੀਆਂ ਨੇ, ਕਈ ਇਹ ਬਿੱਲ ਲੈ ਕੇ ਆਏ ਨੇ। ਹੁਣ ਵੇਖੋ ਕਿੱਡਾ ਅਨਫੋਰਚੂਨੇਟ ਹੈ, ਕਿੱਥੇ Kejriwal ਸਾਹਿਬ ਕਹਿੰਦੇ ਸੀ ਸਾਨੂੰ ਇੱਕ ਆਨਾ ਅਸੀਂ ਸਰਕਾਰ ਕੋ ਜਾਂ ਬੈਂਕਾਂ ਕੋ ਕਰਜ਼ੇ ਨਹੀਂ ਚੁੱਕਿਆ ਕਰਾਂਗੇ, ਤਕਰੀਬਨ ਸਵਾ ਚਾਰ, ਸਾਢੇ ਚਾਰ ਲੱਖ ਤੇ ਪਹੁੰਚ ਗਏ। ਹੁਣ ਇਹ ਕੀ ਕਰਨ ਲੱਗੇ ਨੇ, ਇੱਕ ਬਿੱਲ ਲੈ ਕੇ ਆਏ ਨੇ ਇੰਪਰੂਵਮੈਂਟ ਟਰਸਟ ਦਾ। ਨਹੀਂ ਤੇ ਇੰਪਰੂਵਮੈਂਟ ਟਰਸਟ ਆਪਣੇ ਆਪ ਦੇ ਵਿੱਚ ਜਿਹੜਾ ਕਾਨੂੰਨ ਹੈ, according to the constitution, improvement trust ਦੀ ਜਿੰਨੀ ਜਾਇਦਾਦ ਹੈ, ਜੇ ਉਹ ਕਿਤੇ ਵੇਚਦਾ ਵੀ ਹੈ, ਕੱਲਾ ਰਿਸਪੈਕਟਿਵ ਇੰਪਰੂਵਮੈਂਟ ਟਰਸਟ ਹੀ ਉਹਦਾ ਇਸਤੇਮਾਲ ਕੀਤਾ ਜਾਂਦਾ। ਹੁਣ ਇਹ ਨਵਾਂ ਬਿੱਲ ਲੈ ਕੇ ਆ ਰਹੇ ਨੇ ਕਿ ਇੰਪਰੂਵਮੈਂਟ ਟਰਸਟਾਂ ਦੀ ਜਾਇਦਾਦ ਵੇਚੋ, ਉਹ ਇਹਨਾਂ ਦੇ ਕੋਲ ਜਿਹੜਾ ਇਹਨਾਂ ਦਾ ਲੋਕਲ ਸੈਲਫ ਗਵਰਨਮੈਂਟ ਹੈ ਉਹਦੇ ਖਾਤੇ ਵਿੱਚ ਜਮ੍ਹਾਂ ਹੋਏ, ਤੇ ਸਾਡਾ ਖਦਸ਼ਾ ਇਹ ਹੈ ਕਿ ਉਸ ਦੇ ਅਗੇਂਸਟ ਫਿਰ ਇਹ ਲੋਨ ਚੁੱਕਣਗੇ। ਫਿਰ ਹੁਣ ਤੁਸੀਂ ਵੇਖਿਆ ਹੀ ਹੋਵੇਗਾ ਪਿਛਲੇ ਦਿਨੀ ਪੰਜ ਮੇਜਰ ਪ੍ਰਾਪਰਟੀਆਂ ਪੰਜਾਬ ਦੇ ਵਿੱਚ ਇਹਨਾਂ ਨੇ ਅੰਡਰ ਦੀ ਹੈਮਰ ਕਰ ਲਈਆਂ ਨੇ ਕਿ ਅਸੀਂ ਉਹਨਾਂ ਨੂੰ ਬਹੁਤ ਸਾਰੀਆਂ ਪ੍ਰਾਪਰਟੀਆਂ ਤੇ ਹੈਰੀਟੇਜ ਪ੍ਰਾਪਰਟੀਆਂ ਨੇ। ਇੱਕ ਪ੍ਰੈਸ ਐਂਡ ਸਟੇਸ਼ਨਰੀ ਦਾ ਬਹੁਤ ਵੱਡਾ ਆਫਿਸ ਹੈ ਪਟਿਆਲੇ, ਅਠਾਰਾਂ ਕਿੱਲਿਆਂ, ਹੁਣ ਉਹਨੂੰ ਵੇਚਣ ਲਾਤਾ। ਕਈ ਰੈਸਟ ਹਾਊਸਸ ਪੀਡਬਲਯੂਡੀ ਦੇ ਵੇਚਣ ਲਾਤੇ ਨੇ, ਕਈ ਜੱਜਾਂ ਦੀਆਂ ਕੋਠੀਆਂ ਵੇਚਣ ਲਾਤੀਆਂ। ਇਹ ਤੇ ਜਿਸ ਤਰ੍ਹਾਂ ਅੰਗਰੇਜ਼ੀ 'ਚ ਕਿਹਾ ਜਾਂਦਾ ਕਿ they are selling the silver of the family. ਇਹ ਤੇ ਅੱਜ ਇੱਥੋਂ ਤੱਕ ਆ ਗਏ, ਭਾਂਡੇ ਵੇਚਣ ਤੱਕ ਆ ਗਏ।
ਮੁੜ ਵਸੇਬਾ ਕੀ ਕਰਨਗੇ? ਕਿੰਨਾ ਬੁਰਾ ਹਾਲ ਹੈ ਇਹਨਾਂ ਦਾ।
ਬਸ ਉਹ ਬੀਜੇਪੀ ਅੱਜ ਆਪਣਾ ਸੈਸ਼ਨ ਸੈਂਤੀ ਚ ਕਹਿੰਦੇ ਲਾ ਕੇ ਬੈਠੀ ਹੈ ਮੌਕ।
ਦੇਖੋ, ਬੀਜੇਪੀ ਨੂੰ ਸੇ ਬੀਜੇਪੀ ਨੇ ਸੈਸ਼ਨ ਕੀ ਲਾਣਾ, ਦੇਣ ਲੈਣ ਨੂੰ ਕੁਝ ਨਹੀਂ। ਬੀਜੇਪੀ ਦੇ ਐਮਐਲਏ ਸਾਹਿਬ ਨੂੰ, ਮੇਰੇ ਸਾਥੀ ਨੇ ਅ, ਅਸ਼ਵਨੀ ਸ਼ਰਮਾ ਸਾਹਿਬ, ਉਹਨਾਂ ਨੂੰ ਮੈਂ ਕਹਿਣਾ ਤੁਸੀਂ ਇੱਥੇ ਆਓ, ਜਵਾਬ ਦਿਓ ਕਿ ਬੀਜੇਪੀ ਕੀ ਸਟੈਂਡ ਰੱਖਦੀ, ਸਾਨੂੰ ਪੰਜਾਬ ਨੂੰ ਕਿਸ ਤਰ੍ਹਾਂ ਕੰਪਨਸੇਟ ਕਰਨਾ ਚਾਹੇਗੀ। ਤੁਸੀਂ ਤੇ ਕੁੜਤਾ ਝਾੜਤਾ। ਸੋਲਾਂ ਸੌ ਕਰੋੜ ਰੁਪਏ ਦੀ ਕਹਿੰਦੇ ਅਨਾਉਂਸਮੈਂਟ ਕੀਤੀ, ਉਹ ਵੀ ਪਤਾ ਨਹੀਂ ਕਦੋਂ ਆਏਗਾ, ਆਏਗਾ ਨਹੀਂ ਆਏਗਾ, ਕਿਸ ਰੂਪ ਚ ਆਏਗਾ, ਉਹਦੇ ਬਾਰੇ ਜਾਣਕਾਰੀ ਦੇ ਜੀ। ਤੁਸੀਂ ਇੰਨੇ ਕੋਈ ਦਸ ਕਿਲੋਮੀਟਰ ਦੂਰ ਤੇ ਜਾ ਕੇ ਸੈਸ਼ਨ ਲੈਣ ਨਾਲ ਪੰਜਾਬ ਦੇ ਇਹਦੇ ਇਹਦੇ ਵਿੱਚ ਕੀ ਫਰਕ ਪਏਗਾ?
ਬਾਜਵਾ ਸਾਹਿਬ, ਉਹਨਾਂ ਦੇ ਮਿਨਿਸਟਰ ਇਹ ਗੱਲ ਕਹਿੰਦੇ ਨੇ ਵੀ ਲੋ- ਅਸੀਂ ਸਿੱਧੇ ਪੈਸੇ ਭੇਜਾਂਗੇ ਲੋਕਾਂ ਨੂੰ, ਕਈ ਥਾਂ ਤੇ ਬੋਲਦੇ ਨਜ਼ਰ ਆਏ ਨੇ
ਤੁਹਾਨੂੰ ਇੱਥੇ
ਮਾਈਕ ਅੱਗੇ ਕਰੋ ਸਰ।
ਲੋਕ, ਇਹ ਗੱਲ ਕਹਿ ਰਹੇ ਨੇ। ਤੁਸੀਂ ਜਾਏ ਮਤਲਬ ਕਿ ਸਰਕਾਰ ਤੋਂ ਵੀ ਆਉਣਾ ਚਾਹੀਦਾ।
ਦੇਖੋ, ਜਿੰਨਾ ਚਿਰ ਕੋਈ ਜਾਂਦਾ ਨਹੀਂ, ਮੈਂ ਟਿੱਪਣੀ ਕੀ ਕਰਾਂ? ਇਹ ਤੇ ਮਾਨ ਸਾਹਿਬ ਵੀ ਕਹਿੰਦੇ ਸੀ, ਅਸੀਂ ਬੱਕਰੀਆਂ ਦੇ, ਅਸੀਂ ਕੁੱਕੜੀਆਂ ਦੇ, ਅਸੀਂ ਛੱਤਾਂ ਦੇ, ਅਸੀਂ ਝੋਨੇ ਦੇ, ਕੱਦੂਆਂ ਦੇ ਪੈਸੇ ਦੇਵਾਂਗੇ। ਜਿਸ ਤਰ੍ਹਾਂ ਮਾਨ ਸਾਹਿਬ ਭੱਜ ਗਏ ਨੇ, ਐਂ ਬੀਜੇਪੀ ਵਾਲੇ ਭੱਜ ਜਾਣੇ। ਇਹਨਾਂ ਨੂੰ ਪੁੱਛ ਕੌਣ ਰਿਹਾ? ਚੌਦਾਂ ਪੰਦਰਾਂ ਜਣੇ ਫਿਰੀ ਜਾਂਦੇ ਨੇ।
ਬਾਜਵਾ ਸਾਹਿਬ,
ਆ ਬੀਜੇਪੀ ਦੇ ਮੈਂ ਨਹੀਂ ਵੇਖਿਆ ਕਿ ਇਹਨਾਂ ਨੂੰ ਇਹਨਾਂ ਨੂੰ ਕਿਸੇ ਪਿੰਡ ਦਾ ਵੀ ਨਹੀਂ ਪਤਾ ਵਿਚਾਰਿਆਂ।
ਬਾਜਵਾ ਸਾਹਿਬ, ਫੌਰੀ ਰਾਹਤ ਲੋਕ ਮੰਗ।
ਇਹਨਾਂ ਦੀ ਉਂਗਲ ਫੜ ਕੇ ਭਾਵੇਂ ਹਰਿਆਣੇ ਛੱਡ ਆਓ, ਇਹਨਾਂ ਨੂੰ ਇਹ ਨਹੀਂ ਪਤਾ ਪੰਜਾਬ ਦੇ ਪਿੰਡਾਂ 'ਚ ਫਿਰਨਾ ਕਿ ਹਰਿਆਣੇ ਦੇ ਫਿਰੀ ਜਾਂਦੇ।
ਮੈਨੂੰ ਹਲੇ ਇੰਨਾ ਦੁੱਖ ਲੱਗ ਰਿਹਾ। ਚਲੋ ਤੁਹਾਡੀ ਸਰਕਾਰ ਦੀ ਨਲਾਇਕੀ ਕਰਕੇ ਬੰਦ ਡੈਮ ਤੋਂ ਪਾਣੀ ਛੱਡਤਾ, ਘੱਟ ਤੋਂ ਘੱਟ ਹੁਣ ਤਾਂ ਮਦਦ ਤੇ ਆ ਜਾਓ। ਹਲੇ ਕਿਸਾਨ, ਹਲੇ ਵੀ ਕਿਸਾਨ ਤੇ ਗਰੀਬ ਆਪਣੇ ਪੈਸੇ ਤੋਂ ਆਪਣੇ ਆਪ ਮਿਹਨਤ ਕਰਕੇ ਆਪਣੇ ਆਪ ਨੂੰ ਬਚਾ ਰਹੇ ਆ। ਹਲੇ ਤੱਕ, ਅੱਜ ਤੱਕ ਸਰਕਾਰ ਦਾ ਕੋਈ ਅਫਸਰ, ਕੋਈ ਮਸ਼ੀਨਰੀ, ਕੋਈ ਬੰਦਾ ਹੀ ਨਹੀਂ ਆਇਆ। ਦੇਖੋ ਕਿੰਨੇ ਦਿਨ ਹੋ ਗਏ। ਐਡੀ ਨਲਾਇਕ ਸਰਕਾਰ ਹੈ ਤੇ ਡਰਾਮੇ ਕਰਨ ਨੂੰ ਹਟਦੀ ਨਹੀਂ। ਹੁਣ ਸੈਸ਼ਨ ਬੁਲਾ ਲਿਆ, ਸੈਸ਼ਨ ਤੇ ਕੀ ਕੀਤਾ ਉਹਨਾਂ ਨੇ? ਟਿੱਚਰਾਂ ਕੀਤੀ ਨਾ, ਇੱਕ ਦੂਜੇ ਨੂੰ ਨੀਵਾਂ ਦਿਖਾਉਣ ਵਾਸਤੇ ਸੈਸ਼ਨ ਬਣਾਇਆ। ਆ ਨੀਵਾਂ ਦਿਖਾਉਣ ਵਾਸਤੇ ਟਿੱਚਰਾਂ ਕਰਨ ਦਾ ਟਾਈਮ ਨਹੀਂ ਹੈ, ਉਹ ਹੋਰ ਟਾਈਮ ਹੁੰਦੇ ਆ, ਵਿਹਲੇ ਟਾਈਮ। ਹੁਣ ਘੱਟ ਤੋਂ ਘੱਟ ਹਲੇ ਵੀ ਸ਼ਰਮ ਖਾ ਜਾਓ ਮੁੱਖ ਮੰਤਰੀ ਜੀ, ਹਲੇ ਵੀ ਤੁਹਾਨੂੰ ਬਾਨਵੇਂ ਸੀਟਾਂ ਪੰਜਾਬ ਦੇ ਆਈ ਲੋਕਾਂ ਨੇ ਬਣਾਇਆ ਹੈ। ਘੱਟ ਤੋਂ ਘੱਟ ਜਿੰਨਾ ਸਮਾਂ ਰਹਿ ਗਿਆ ਤੁਹਾਡਾ, ਥੋੜੀ ਮੋਟੀ ਸੇਵਾ ਕਰ ਜਾਓ, ਨਹੀਂ ਤਾਂ ਇਹ ਜਿਹਾ ਕਲੰਕ ਲੱਗੂ ਤੁਹਾਨੂੰ ਜ਼ਿੰਦਗੀ ਭਰ, ਤੁਹਾਡੇ ਤੁਹਾਨੂੰ ਤੇ ਤੁਹਾਡੀ ਪਾਰਟੀ ਨੂੰ ਪੰਜਾਬ ਦੇ ਲੋਕ ਨਫਰਤ ਕਰਨਗੇ।
ਬੀਐਲ ਕੇਂਦਰੀ ਮੰਤਰੀ ਕੇਂਦਰੀ ਮੰਤਰੀ ਸੀਐਮ ਸਾਹਿਬ ਦਫਾ ਹੈਗਾ ਜੀ।
ਰੀਹੈਬਿਲਿਟੇਸ਼ਨ ਲਈ ਕੀ ਪਲਾਨ ਸਾਹਿਬ ਕਹਿ ਰਹੇ ਨੇ ਕਿ ਇਹਨਾਂ ਨੂੰ ਹੁੰਦਾ ਯਾਰ।
ਕੇਂਦਰੀ ਮੰਤਰੀ ਬੀਐਲ ਵਰਮਾ ਨੇ ਆਪਣਾ ਜੂਟਰ ਲੈ ਲਿਆ ਵਾ ਕੱਲ, ਕਹਿੰਦੇ ਵੀ ਸੋਲਾਂ ਸੌ।
Thank you, thank you.
ਐਮਐਲਏ ਪਟਿਆਲੇ ਤੋਂ ਸਰਦਾਰ ਹਰਮੀਤ ਸਿੰਘ ਪਠਾਨ ਮਾਜਰਾ, ਕਿ ਉਹ ਵੀਡੀਓ ਵੇਖ ਕੇ ਮਨ ਵੀ ਬਹੁਤ ਖਰਾਬ ਹੋਇਆ। ਔਰ ਮੈਂ ਇਹ ਗੱਲ ਕਹਿਣਾ ਚਾਹੁੰਦਾ, ਉਹ ਜਿਹੜੇ ਬਾਨਵੇਂ ਐਮਐਲਏ ਜਿਹੜੇ ਕਿਸੇ, ਉਹ ਯਾਰ ਤੁਹਾਡੇ ਐਮਐਲਏ ਬਣਨ ਨਾਲੋਂ ਥੁੜਿਆ ਕੀ ਸੀ ਬਈ? ਅੱਜ ਇੱਕ ਤੁਹਾਡੇ ਐਮਐਲਏ ਤੇ ਸੱਚ ਬੋਲਣ ਕਰਕੇ ਇੱਕ ਉਹਦੇ ਤੇ ਪਰਚਾ ਦਰਜ ਹੋਇਆ ਪਿਛਲੇ ਦਿਨਾਂ 'ਚ। ਔਰ ਪਠਾਨ ਮਾਜਰਾ ਜੀ ਤੇ ਪਰਚਾ ਕਿਉਂ ਦਰਜ ਕੀਤਾ ਗਿਆ? ਕਿਉਂਕਿ ਉਹਨੇ ਹੜ੍ਹਾਂ ਦੇ ਉੱਪਰ ਕਿਹਾ ਸੀਗਾ ਕਿ ਗਲਤੀ ਕਿਸ ਅਫਸਰ ਦੀ ਹੈ।
ਤੇ ਸੱਚ ਬੋਲਣ ਦਾ ਖਮਿਆਜਾ ਭੁਗਤ ਰਿਹਾ। ਅੱਜ ਉਹਦੇ ਤੇ ਬਲਾਤਕਾਰ ਦਾ ਜਿਹੜਾ ਥੋੜੇ ਦਿਨ ਪਹਿਲਾਂ ਕੇਸ ਦਰਜ ਕਰ ਦਿੱਤਾ ਗਿਆ। ਔਰ ਮੈਂ ਆਮ ਆਦਮੀ ਪਾਰਟੀ ਦੇ ਐਮਐਲਏ ਨੂੰ ਕਹਿਣਾ ਚਾਹੁੰਦਾ ਕਿ ਮੈਨੂੰ ਲੱਗਦਾ ਕਿ ਤੁਸੀਂ ਜ਼ਮੀਰ ਜੇ ਤੁਹਾਡੀ ਆਵਾਜ਼ ਦਿੰਦੀ ਤਾਂ, ਜੇ ਮਾੜੀ ਮੋਟੀ ਜ਼ਮੀਰ ਦੇ ਵੀ ਮਾਲਕ ਹੁੰਦੇ ਤਾਂ ਉਸ ਭਰਾ ਦੀ ਲੜਾਈ ਲੜਦੇ, ਉਹਦੇ ਹੱਕ 'ਚ ਆਉਂਦੇ। ਔਰ ਮੈਂ ਗੱਲ ਕਹਿਣਾ ਕਿ ਜੇ ਪਠਾਨ ਮਾਜਰੇ ਨੇ ਕੋਈ ਗਲਤ ਕੰਮ ਕੀਤਾ, ਉਹਦੇ ਤੇ ਝੂਠਾ ਪਰਚਾ ਹੈ, ਤਾਂ ਉਹਦੇ ਤੇ ਜਿਹੜਾ ਝੂਠਾ ਪਰਚਾ ਹੈ ਉਹਦਾ ਫੈਸਲਾ ਜਾਂ ਤਾਂ ਰੱਬ ਦੀ ਅਦਾਲਤ 'ਚ ਹੋਣਾ ਹੈ ਤੇ ਜਾਂ ਹਾਈ ਕੋਰਟ ਤੇ ਸੁਪਰੀਮ ਕੋਰਟ 'ਚ ਹੋਣਾ। ਅਦਾਲਤਾਂ ਤੇ ਛੱਡ ਦਈਏ। ਪਰ ਮੈਂ ਐਮਐਲਏ ਨੂੰ ਪੁੱਛਣਾ ਚਾਹੁੰਦਾ, ਆਮ ਆਦਮੀ ਪਾਰਟੀ ਦਿਆਂ ਨੂੰ, ਕਿ ਯਾਰ ਜੇ ਮੁੱਖ ਮੰਤਰੀ ਨੇ ਪਰਚਾ ਦਿੱਤਾ, ਡੀਜੀਪੀ ਨੇ ਪਰਚਾ ਦਿੱਤਾ, ਤੇ ਯਾਰ ਤੁਸੀਂ ਜਮਾਂ ਹੀ ਜਿਵੇਂ ਲੋਕ ਇੱਕ ਵੀਡੀਓ ਵਿਖਾਉਂਦੇ ਹੁੰਦੇ ਆ ਕਿ ਤੁਸੀਂ ਭੇਡਾਂ ਦੇ ਤੌਰ ਤੇ ਕੰਮ ਕਰ ਰਹੇ ਹੋ। ਔਰ ਮੈਂ ਗੱਲ ਕਹਿਣਾ ਕਿ ਯਾਰ ਮੇਨ ਪਠਾਨ ਮਾਜਰੇ ਤੋਂ ਗਲਤੀ ਹੋਈ ਹੋਊ, ਉਹਦੇ ਪਰਿਵਾਰ ਤੋਂ ਕੀ ਗਲਤੀ ਹੋਈ ਹੈ? ਵਾਰੀ ਵਾਰੀ ਜਿਹੜਾ ਜਿਹੜਾ ਐਮਐਲਏ ਬੋਲਦਾ, ਚਾਹੇ ਅਰੋੜੇ ਦੀ ਗੱਲ ਕਰ ਲਈ, ਹਰ ਇੱਕ ਤੇ ਪਰਚਾ ਦਿੱਤਾ ਜਾਂਦਾ। ਔਰ ਜੇ ਵਾਰੀ ਅਰੋੜੇ ਦੀ ਆ ਗਈ ਆ, ਜੇ ਪਠਾਨ ਮਾਜਰੇ ਦੀ ਆ ਗਈ ਆ, ਮੇਰੇ ਤੇ ਪਰਚਾ ਆਇਆ, ਸਾਰੀ ਕਾਂਗਰਸ ਨਾਲ ਖੜੀ, ਅਮਰਿੰਦਰ ਸਿੰਘ ਰਾਜਾ ਵੜਿੰਗ ਖੜੇ, ਸੁਖਜਿੰਦਰ ਸਿੰਘ ਰੰਧਾਵਾ ਖੜੇ, ਔਰ ਇਹਦੇ ਨਾਲ ਨਾਲ ਚਰਨਜੀਤ ਚੰਨੀ, ਪ੍ਰਤਾਪ ਸਿੰਘ ਬਾਜਵਾ, ਕਿਹੜਾ ਲੀਡਰ ਆ ਜਿਹੜਾ ਨਹੀਂ ਖੜਿਆ? ਔਰ ਅੱਜ ਯਾਰ ਜੇ ਪਠਾਨ ਮਾਜਰੇ ਤੇ ਪਰਚਾ ਦਰਜ ਹੋਇਆ ਤੇ ਤੁਸੀਂ ਹਾਂ ਦਾ ਨਾਰਾ ਮਾਰੋ, ਘੱਟੋ ਘੱਟ ਕੀ ਉਹਦੇ ਪਰਿਵਾਰ ਨੂੰ ਜਿਹੜਾ ਕਿ ਜਿਹੜਾ ਪੁਲਿਸ ਸੁਰੱਖਿਆ ਦੇ ਵਿੱਚ ਜਿਹਨੂੰ ਘੇਰਿਆ ਹੋਇਆ ਹੈ। ਆ ਮੈਨੂੰ ਪਤਾ ਲੱਗਾ ਕਿ ਚਾਰ ਕੁ ਦਿਨ ਪਹਿਲਾਂ ਕਿ ਉਹਨਾਂ ਦੀ ਧਰਮ ਪਤਨੀ ਕਿਸੇ ਗੁਰਦੁਆਰਾ ਸਾਹਿਬ ਕਿਸੇ ਮਹਾਂਪੁਰਸ਼ਾਂ ਨੂੰ ਮਿਲਣ ਜਾਂਦੇ ਆ ਅਰਦਾਸ ਬੇਨਤੀ ਕਰਾਉਣ ਲਈ, ਤੇ ਮਹਾਂਪੁਰਸ਼ਾਂ ਦੇ ਕਮਰੇ ਦੇ ਵਿੱਚ ਵੀ ਅੰਦਰ ਪੁਲਿਸ ਜਾਂਦੀ ਆ ਕਿ ਪਤਾ ਨਹੀਂ ਕੀ ਗੱਲ ਅੰਦਰ ਕਰ ਆਉਣੀ। ਯਾਰ ਤੁਸੀਂ ਜਲੀਲ ਕਰ ਰਹੇ ਹੋ ਇੱਕ ਐਮਐਲਏ ਦੇ ਪਰਿਵਾਰ। ਇੱਕ ਬੰਨੇ ਤਾਂ ਕਹਿੰਦੇ ਆ ਕਿ ਐਮਐਲਏ ਦਾ ਰੁਤਬਾ ਜਿਹੜਾ ਉਹ ਚੀਫ ਸੈਕਟਰੀ ਤੋਂ ਉੱਤੇ ਆ, ਪਰ ਅੱਜ ਐਮਐਲਏ ਦਾ ਰੁਤਬਾ ਇੰਨਾ ਖਰਾਬ ਕਰ ਦਿੱਤਾ ਆਮ ਆਦਮੀ ਪਾਰਟੀ ਨੇ ਕਿ ਅੱਜ ਗੁਰਦੁਆਰੇ ਜਾਣ ਲਈ ਵੀ ਪੁਲਿਸ ਨਾਲ ਜਾਂਦੀ ਹੈ। ਔਰ ਮੈਂ ਤਾਂ ਇਹ ਗੱਲਾਂ ਕਰਦਾ ਵਾਂ ਕਿ ਉਹਦੇ ਪਰਿਵਾਰ ਦਾ, ਉਹਦੇ ਬੇਟੇ ਦਾ, ਉਹਦੀ ਧਰਮ ਪਤਨੀ ਦਾ, ਉਹਦੇ ਬਾਕੀ ਜੀਆਂ ਦਾ ਕੀ ਕਸੂਰ ਆਵੇ। ਅੱਜ ਜੇ ਬਾਜ਼ਾਰ ਜਾਣਾ ਤਾਂ ਪੁਲਿਸ ਉਹਨਾਂ ਮਗਰ ਲੱਗ ਜਾਂਦੀ, ਗੁਰੂ ਘਰ ਜਾਂਦੇ ਆ ਤਾਂ ਲੱਗ ਜਾਂਦੀ, ਉਹ ਵਿਚਾਰੇ ਆਪਦੀ ਮਰਜ਼ੀ ਤੋਂ ਬਿਨਾਂ ਕਿਤੇ ਜਾ ਨਹੀਂ ਸਕਦੇ। ਤੁਸੀਂ ਪਠਾਨ ਮਾਜਰਾ ਨੂੰ ਫੜ ਲਓ, ਅਸੀਂ ਕਦੋਂ ਕਹਿੰਦੇ ਨਾ ਫੜੋ, ਫੜ ਕੇ ਅੰਦਰ ਦਿਓ, ਉਹਦਾ ਫੈਸਲਾ ਕੋਰਟ ਕਰੂਗੀ ਉਹ ਸਹੀ ਹੈ ਜਾਂ ਗਲਤ। ਪਰ ਮੈਂ ਅੱਜ ਉਸ ਪਰਿਵਾਰ ਦੇ ਨਾਲ ਡਟ ਕੇ ਖੜਾ ਕਿ ਪਠਾਨ ਮਾਜਰਾ ਜੀ ਦੇ ਪਰਿਵਾਰ ਨੂੰ ਨਾ ਤੰਗ ਕੀਤਾ ਜਾਵੇ। ਔਰ ਐਮਐਲਏ ਨੂੰ ਵੀ ਮੈਂ ਬੇਨਤੀ ਕਰਦਾ ਕਿ ਜੇ ਮਾੜੀ ਮੋਟੀ ਤੁਹਾਡੇ ਚ ਅਣਖ ਹੈਗੀ ਆ, ਮਾੜੀ ਮੋਟੀ ਵੀ ਅਣਖ ਹੈਗੀ ਆ, ਤੇ ਆਪਦੇ ਮੁੱਖ ਮੰਤਰੀ ਸਾਹਿਬ ਨੂੰ ਮਿਲੋ ਔਰ ਉਹਨਾਂ ਨੂੰ ਕਹੋ ਕਿ ਜੇ ਅੱਜ ਪਠਾਨ ਮਾਜਰੇ ਦੀ ਤੇ ਬਾਕੀ ਐਮਐਲਏ ਦੀ ਵਾਰੀ ਆ, ਤੇ ਕੱਲ ਨੂੰ ਜੇ ਅਸੀਂ ਕੋਈ ਬਿਆਨ ਦੇ ਦਿੱਤਾ ਤੇ ਇਹਦਾ ਮਤਲਬ ਵਾਰੀ ਸਾਡੀ ਵੀ ਆਊਗੀ। ਔਰ ਮੈਂ ਕਹਿੰਦਾ ਕਿ ਤੁਹਾਡੀ ਤੁਹਾਨੂੰ ਇੱਕ ਕਹਾਵਤ ਕਹਿਣੀ ਚਾਹੁੰਦਾ, ਜਦੋਂ ਦੂਜੇ ਦੇ ਘਰੇ ਅੱਗ ਲੱਗੀ ਹੁੰਦੀ ਹੈ ਨਾ, ਤੇ ਅਸੀਂ ਬੜਾ ਖੁਸ਼ ਹੁੰਦੇ ਆ, ਪਰ ਉਹਦਾ ਧੂੰਆਂ ਤੇ ਸੇਕ ਸਾਡੇ ਵੱਲ ਵੀ ਆਉਂਦਾ। ਔਰ ਇਸ ਕਰਕੇ ਆ ਜਿਵੇਂ ਜਿਵੇਂ ਸਮਾਂ ਨੇੜੇ ਆਉਂਦਾ ਪਿਆ, ਅਜੇ ਤਾਂ ਲੋਕਾਂ ਨੇ ਬੋਲਣਾ ਸ਼ੁਰੂ ਕੀਤਾ, ਅਜੇ ਤੁਹਾਡੇ ਐਮਐਲਏ ਨੇ ਬੋਲਣਾ ਸ਼ੁਰੂ ਕੀਤਾ। ਔਰ ਮੈਂ ਇਹ ਗੱਲ ਕਹਿਣਾ ਕਿ ਜਿਹੜੇ ਤੁਸੀਂ ਹੋ ਬਾਨਵੇਂ ਤਰਾਨਵੇਂ ਜਿੰਨੇ ਵੀ ਹੋ, ਚਾਹੇ ਉਹਨਾਂ ਦੇ ਐਮਪੀ ਆ ਚਾਹੇ ਐਮਐਲਏ ਆ, ਮਾੜੀ ਮੋਟੀ ਜੇ ਜ਼ਮੀਰ ਹੈਗੀ ਆ ਤੇ ਅੱਜ ਪਠਾਨ ਮਾਜਰੇ ਨਾਲ ਖੜੋ ਨਾ ਖੜੋ, ਅੱਜ ਉਹਦੇ ਪਰਿਵਾਰ ਨਾਲ ਖੜਨ ਦੀ ਲੋੜ ਆ। ਇਸ ਕਰਕੇ ਮੈਨੂੰ ਆਸ ਆ ਕਿ ਤੁਸੀਂ ਦੋ ਲੱਖ ਵੋਟਾਂ ਦਾ ਨੁਮਾਇੰਦਾ ਹੁੰਦਾ ਹੈ ਐਮਐਲਏ, ਔਰ ਜੇ ਤੁਹਾਡੇ ਤੇ ਭੀੜ ਪਈ, ਜੇ ਅੱਜ ਪਠਾਨ ਮਾਜਰੇ ਨਾਲ ਨਹੀਂ ਖੜਦੇ, ਤੁਹਾਡੇ ਮਗਰ ਵੀ ਕਿਸੇ ਨੇ ਨਹੀਂ ਖੜਨਾ। ਅੱਜ ਪੰਜਾਬ ਦੇ ਮੁੱਖ ਮੰਤਰੀ ਨੂੰ ਮਿਲੋ, ਅੱਜ ਪੰਜਾਬ ਦੇ ਡੀਜੀਪੀ ਨੂੰ ਮਿਲੋ, ਔਰ ਮੈਂ ਗੱਲ ਕਹਿੰਦਾ ਕਿ ਉਹਦੇ ਪਰਿਵਾਰ ਨੂੰ ਰਾਹਤ ਦਿਵਾਓ, ਕਿਉਂਕਿ ਜੇ ਉਹਦੇ ਪਰਿਵਾਰ ਨੂੰ ਧਰਮ ਪਤਨੀ ਬਿਮਾਰ ਰਹਿੰਦੀ ਆ, ਬੇਟਾ ਬਿਮਾਰ ਰਹਿੰਦਾ ਹੈ, ਜੇ ਕੱਲ ਨੂੰ ਕੋਈ ਘਟਨਾ ਵਾਪਰ ਗਈ ਤੇ ਸਦਮੇ ਦੇ ਵਿੱਚ ਨੇ, ਜੇ ਉਹਨਾਂ ਦੀ ਕੋਈ ਘਟਨਾ ਵਾਪਰ ਗਈ ਅਣਸੁਖਾਵੀਂ, ਤੇ ਉਹਦਾ ਜ਼ਿੰਮੇਵਾਰ ਪੰਜਾਬ ਦਾ ਡੀਜੀਪੀ ਤੇ ਪੰਜਾਬ ਦਾ ਮੁੱਖ ਮੰਤਰੀ ਹੋਊਗਾ। ਔਰ ਗੁਨਾਹਗਾਰ ਕੌਣ ਹੋਣਗੇ? ਜਿਹੜੇ ਉਹਦੇ ਸਾਥੀ ਐਮਐਲਏ ਨੇ, ਕਿਉਂਕਿ ਤੁਸੀਂ ਯਾਰ ਇੱਕ ਵਾਰੀ ਵੀ ਹਾਂ ਦਾ ਨਾਰਾ ਨਹੀਂ ਮਾਰਿਆ ਉਹਦੇ ਲਈ। ਔਰ ਜੇ ਮਾੜੀ ਮੋਟੀ ਅਣਖ ਜਾਗਦੀ ਹੈ ਤੇ ਅੱਜ ਉਹਦੇ ਪਰਿਵਾਰ ਲਈ ਹਾਂ ਦਾ ਨਾਰਾ ਮਾਰੋ ਔਰ ਮੁੱਖ ਮੰਤਰੀ ਨਾਲ ਗੱਲ ਕਰੋ ਤਾਂ ਕਿ ਉਹਦਾ ਪਰਿਵਾਰ ਸੁੱਖ ਦੀ ਜ਼ਿੰਦਗੀ ਜੀ ਸਕੇ। ਔਰ ਪਠਾਨ ਮਾਜਰਾ ਮਿਲਦਾ ਫੜ ਲਓ ਯਾਰ, ਤੁਸੀਂ ਕਹੋ ਜਾ ਕੇ ਮੁੱਖ ਮੰਤਰੀ ਨੂੰ, ਡੀਜੀਪੀ ਨੂੰ ਕਹੋ, ਜਿੱਥੇ ਮਿਲਦਾ ਫੜ ਲਓ, ਪਰ ਪਰਿਵਾਰ ਨੂੰ ਜਿਹੜਾ ਕਿ ਉਹ ਤੰਗ ਨਾ ਕਰੋ। ਇਸ ਕਰਕੇ ਮੈਂ ਦੋਸਤੋ ਇਹ ਤਾਂ ਵੀਡੀਓ ਪਾਈ ਹੈ ਕਿਉਂਕਿ ਉਹ ਮੇਰਾ ਕੋਈ ਜਾਣਕਾਰ ਨਹੀਂ, ਮੇਰਾ ਕੋਈ ਸੱਜਣ ਨਹੀਂ, ਪਰ ਅੱਜ ਇੱਕ ਵੀਡੀਓ ਵੇਖ ਕੇ ਕਿ ਯਾਰ ਐਮਐਲਏ ਜਲੀਲ ਹੋ ਰਿਹਾ, ਔਰ ਜੇ ਐਮਐਲਏ ਦੇ ਹਾਲਾਤ ਆ ਤੇ ਇਹਦਾ ਮਤਲਬ ਕਿ ਜਿਹੜੇ ਆ ਸਾਥੀ ਬੈਠੇ ਆ ਵਿਚਾਰੇ, ਇਹਨਾਂ ਦਾ ਤਾਂ ਤੁਸੀਂ ਗਲ ਘੁੱਟ ਕੇ ਹੀ ਮਾਰ ਦਿਓਗੇ, ਕਿਉਂਕਿ ਅਜੇ ਤਾਂ ਲੋਕਾਂ ਨੇ ਸਵਾਲ ਕਰਨੇ ਆ ਤੁਹਾਡੇ ਨਾਲ ਜਾ ਕੇ ਪਿੰਡਾਂ 'ਚ। ਜਦੋਂ ਤੁਸੀਂ ਪਿੰਡਾਂ 'ਚ ਜਾਣਾ ਹੈ ਨਾ ਮਾਨ ਸਾਹਿਬ, ਲੋਕਾਂ ਨੇ ਸਵਾਲ ਕਰਨੇ, ਔਰ ਲੋਕਾਂ ਦਾ ਸਵਾਲਾਂ ਦਾ ਜਵਾਬ ਜਿਹੜਾ, ਜੇ ਸਵਾਲ ਕੀਤਾ ਪਠਾਨ ਮਾਜਰੇ ਨੂੰ ਤੇ ਉਹਨੇ ਸਹੀ ਜਵਾਬ ਦਿੱਤਾ ਕਿ ਫਲਾਣੇ ਅਫਸਰ ਦੀ ਗਲਤੀ ਹੈ, ਔਰ ਉਹਦਾ ਜੇ ਜਵਾਬ ਉਹਨੇ ਗਲਤ ਦਿੱਤਾ ਸੀ ਤੇ ਤੁਸੀਂ ਉਹਨੂੰ ਕਹਿੰਦੇ ਕਿ ਬਈ ਇਹ ਤੇਰਾ ਜਵਾਬ ਗਲਤ ਆ, ਤੁਸੀਂ ਉਦੋਂ ਹੀ ਪ੍ਰੈਸ ਕਾਨਫਰੰਸ ਉਹ ਅਫਸਰ ਕਰਦਾ, ਉਦੋਂ ਹੀ ਡਾਟਾ ਕਲੀਅਰ ਕਰਦਾ, ਉਦੋਂ ਹੀ ਦੱਸਦਾ ਕਿ ਬਈ ਇਹ ਗਲਤ ਬੋਲ ਰਿਹਾ, ਇਹ ਕੁਦਰਤੀ ਆਫਤਾਂ ਕਰਕੇ ਹੋਇਆ। ਇਸ ਕਰਕੇ ਇਹਦਾ ਜਵਾਬ ਦੇਣ ਦੀ ਬਜਾਏ ਉਹਦੀ ਆਵਾਜ਼ ਨੂੰ ਦਬਾਉਣਾ ਜਿਹੜਾ ਉਹ ਬਿਲਕੁਲ ਗਲਤ ਆ। ਅੱਜ ਮੈਂ ਪਠਾਨ ਮਾਜਰੇ ਦੇ ਪਰਿਵਾਰ ਦੇ ਨਾਲ ਖੜਾ ਔਰ ਬਾਕੀ ਵੀ ਸਾਰੇ ਐਮਐਲਏ ਨੂੰ ਬੇਨਤੀ ਕਰਦਾ ਕਿ ਬਾਈ, ਜੇ ਪਠਾਨ ਮਾਜਰੇ ਦੀ ਵਾਰੀ ਆਈ ਹੈ, ਤੁਹਾਡੀ ਵੀ ਆਉਣੀ। ਅੱਗੇ ਪਹਿਲਾਂ ਜਦੋਂ ਖਹਿਰਾ ਸਾਹਿਬ ਤੇ ਪਰਚਾ ਆਇਆ ਸੀ ਤਾਂ ਮੈਂ ਫਾਜ਼ਿਲਕਾ ਗਿਆ ਤੇ ਮੈਂ ਉਦੋਂ ਕਹਿਤਾ, ਮੈਂ ਕਿ ਅੱਜ ਜੇ ਜੀਰਾ ਬੋਲਿਆ ਤੇ ਥੋੜੇ ਦਿਨਾਂ ਨੂੰ ਜੇਲ੍ਹ ਜਾਊਗਾ। ਮੈਂ ਜਾ ਕੇ ਵੀ ਆਇਆ ਵਾਂ, ਕਿਉਂਕਿ ਬੋਲਣ ਵਾਲੇ ਨੂੰ ਬਾਹਰ ਤਾਂ ਰਹਿਣ ਨਹੀਂ ਦਿੰਦੇ, ਜੇਲ੍ਹ ਭੇਜ ਦਿਓ। ਪਰ ਮੈਂ ਗੱਲ ਕਹਿੰਦਾ ਕਿ ਸੱਚ ਨੂੰ ਕਿੰਨਾ ਕੁ ਚਿਰ ਦਬਾ ਲਓਗੇ? ਇਸ ਕਰਕੇ ਜਿੰਨੇ ਆਮ ਆਦਮੀ ਪਾਰਟੀ ਦੇ ਐਮਐਲਏ ਹੋ, ਜਾਗੋ। ਅੱਜ ਜਾਗਣ ਦੀ ਲੋੜ ਆ, ਅੱਜ ਉਹਦੇ ਪਰਿਵਾਰ ਨਾਲ ਖੜਨ ਦੀ ਲੋੜ ਆ। ਔਰ ਮੈਂ ਗੱਲ ਕਹਿੰਦਾ ਕਿ ਜੇ ਤੁਸੀਂ ਮੁੱਖ ਮੰਤਰੀ ਕੋਲ ਤੇ ਡੀਜੀਪੀ ਕੋਲ ਚਲੇ ਗਏ ਤਾਂ ਉਹ ਪਰਿਵਾਰ ਨੂੰ ਇਨਸਾਫ ਮਿਲ ਸਕਦਾ ਹੈ। ਇਸ ਕਰਕੇ ਦੋਸਤੋ, ਜੇ ਮੇਰੀਆਂ ਗੱਲਾਂ ਠੀਕ ਲੱਗੀਆਂ ਕਿ ਸਾਨੂੰ ਅੱਜ ਉਹਦੇ ਪਰਿਵਾਰ ਨਾਲ ਖੜਨਾ ਚਾਹੀਦਾ, ਤੇ ਇਸ ਵੀਡੀਓ ਨੂੰ ਜਿਹੜਾ ਕਿ ਉਹ ਵੱਧ ਤੋਂ ਵੱਧ ਸ਼ੇਅਰ ਵੀ ਕਰੋ ਤਾਂ ਕਿ ਸਰਕਾਰ ਦੇ ਕੰਨਾਂ ਤੱਕ ਇਹ ਆਵਾਜ਼ ਪਹੁੰਚ ਸਕੇ।